ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨਾ ਆਏ। ਜਪਿਓ ਦੇਵ ਗੁਰੂ ਫਿਰ।
ਸੰਕਟ
ਕੋਈ ਮਹਾਰਾਜ ਨੂੰ ਪਿਆਰ ਤੇ ਭਾਵਨਾ ਨਾਲ ਨਾਮ ਹੀ ਲੈ ਲੈ, ਧੰਨ ਗੁਰੂ ਅਰਜਨ ਦੇਵ। ਸਤਿਗੁਰਾਂ ਦੇ ਬਚਨ ਨੇ, ਜਪਿਓ ਜਿਨ ਅਰਜਨ ਦੇਵ ਗੁਰੂ ਹੋਏਗਾ ਫਿਰ ਫਿਰ ਸੰਕਟ ਜੋਨ ਨਾ ਕੋਈ ਸੰਕਟ ਆਉਣਗੇ। ਸੰਕਟ ਵਿੱਚ ਸਾਰਾ ਕੁਝ ਹੀ ਆ। ਹਰ ਵੇਲੇ ਟੈਨਸ਼ਨ, ਹਰ ਵੇਲੇ ਸਟ੍ਰੈਸ, ਹਰ ਵੇਲੇ ਫਿਕਰ, ਇਹ ਵੀ ਤਾਂ ਇੱਕ ਸੰਕਟ ਹੀ ਹੈ। ਕੋਈ ਜੂਨੀ ਵਿੱਚ ਨਹੀਂ ਜਾਣਗੇ, ਵਾਰ-ਵਾਰ ਗਰਭ ਦੇ ਦੁੱਖ ਨਹੀਂ ਸਹਾਰਨੇ ਪੈਣਗੇ, ਜਿਹੜੇ ਪਿਆਰ ਨਾਲ ਆਖਣਗੇ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ। ਕਹਿ ਦਿਓ ਸਾਰੇ, ਧੰਨ ਗੁਰੂ ਅਰਜਨ। ਔਰੰਗਜ਼ੇਬ ਨੂੰ ਚਾਂਦਨੀ ਚੌਂਕ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਔਰੰਗਜ਼ੇਬ, ਸਾਡੇ ਸਿੱਖਾਂ ਵਿੱਚ ਉਹ ਸੁਪਰੀਮ ਪਾਵਰ ਹੈ, ਇਹ ਕੁਰਬਾਨ ਤੇ ਹੋ ਜਾਣਗੇ ਪਰ ਆਪਣੀ ਸਿੱਖੀ ਨਹੀਂ ਤਿਆਗਣਗੇ। ਤੇ ਹੋਏ ਵੀ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਇਆ ਜੀ। ਪਿੰਜਰੇ ਵਿੱਚ ਕੈਦ ਨੇ ਨੌਵੇਂ ਨਾਨਕ, ਕਹਿੰਦੇ ਨੇ ਤੇਰੀਆਂ ਸਾਰੀਆਂ ਤਲਵਾਰਾਂ ਖੁੰਡੀਆਂ ਹੋ ਜਾਣਗੀਆਂ, ਕਿਉਂਕਿ ਅਸੀਂ ਗੁੜਤੀ ਆਪਣੇ ਦਾਦੇ ਤੋਂ ਲਈ ਹੈ, ਗੁਰੂ ਅਰਜਨ ਦੇਵ ਜੀ। ਦਾਦਾ ਜੀ ਗੁਰੂ ਅਰਜਨ ਦੇਵ ਜੀ, ਗੁਰੂ ਤੇਗ ਬਹਾਦਰ ਕਹਿੰਦੇ ਨੇ ਮੈਂ ਆਪਣੇ ਦਾਦੇ ਤੋਂ ਗੁੜਤੀ ਲਈ ਹੈ ਤੇ ਬਚਪਨ ਤੋਂ ਹੀ ਆਪਣੇ ਬਾਪੂ ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ ਮੀਰੀ ਪੀਰੀ ਦੀਆਂ ਬਖਸ਼ਿਸ਼ਾਂ ਮਾਣੀਆਂ। ਹੁਣੇ ਭਾਈ ਸਾਹਿਬ ਦੱਸ ਕੇ ਗਏ, ਕਹਿੰਦੇ ਨੇ ਹਾਲੇ ਮੇਰਾ ਪੁੱਤਰ ਅੱਠ ਨੌ ਸਾਲ ਦਾ ਜਿਹੜਾ ਮੈਂ ਅਨੰਦਪੁਰ ਬਿਠਾ ਕੇ ਆਇਆ, ਉਹ ਜ਼ਬਰ ਤੇ ਜ਼ੁਲਮ ਦਾ ਟਾਕਰਾ ਕਰੇਗਾ, ਉਹਦੇ ਘਰ ਚਾਰ ਮੇਰੇ ਪੋਤਰੇ ਹੋਣਗੇ, ਉਹ ਆਪਣੀ ਸ਼ਹਾਦਤ ਸਿੱਖੀ ਦੀਆਂ ਜੜ੍ਹਾਂ ਵਿੱਚ ਖੂਨ ਡੋਲ ਕੇ ਇੱਕ ਸਿੱਖ ਪੰਥ ਨੂੰ ਇੰਨਾ ਮਹਾਨ ਬਣਾ ਦੇਣਗੇ ਕਿ ਇਸ ਕੌਮ ਨੂੰ ਕਦੇ ਕੋਈ ਫਤਿਹ ਨਹੀਂ ਪਾ ਸਕਦਾ। ਇਸ ਪੰਥ ਦੀ ਸਦਾ ਜੈ ਜੈਕਾਰ ਹੈ। ਆਪਣੇ ਆਪ ਨੂੰ ਕਦੇ ਛੋਟਾ ਨਾ ਸਮਝ ਲੈਣਾ। ਅੱਜ ਕੱਲ੍ਹ ਤੇ ਨਿੱਕੀਆਂ ਨਿੱਕੀਆਂ ਕੋਈ ਬਰਾਦਰੀ ਕਹਿ ਲਈਏ ਬਣੀਆਂ ਹੋਈਆਂ ਨੇ, ਉਹ ਆਪਣੀ ਕਹਾਣੀਆਂ ਬਣਾ ਕੇ ਬਹਿ ਜਾਂਦੇ ਨੇ। ਸਾਡੀ ਬਰਾਦਰੀ ਵਿੱਚ ਇਹ ਹੈ, ਸਾਡਾ ਪਿਛੋਕੜ ਇਹ ਹੈ, ਮੇਰੇ ਦਾਦਾ ਜੀ ਨੇ ਇਹ ਸ਼ੁਰੂ ਕੀਤਾ ਸੀ। ਮੈਂ ਕਹਿੰਦਾ ਹੁੰਦਾ ਜਿਹੜਾ ਸਾਡੇ ਗੁਰੂਆਂ ਨੇ ਸ਼ੁਰੂ ਕੀਤਾ ਉਹਦੇ ਨਾਲੋਂ ਵੱਡਾ ਕੋਈ ਨਹੀਂ। ਇੱਧਰ ਬੰਬੇ ਵੱਲ ਜਾਈਏ ਨਾ, ਇੱਕ ਕੌਮ ਹੈ ਮਰਹੱਠੇ, ਤੇ ਸਿੱਖ ਦਾ ਮਿਲਾਪ ਹੋਇਆ, ਸਹਿ ਸੁਭਾਏ ਪੁੱਛ ਲਿਆ ਵੀ ਮਰਹੱਠੇ ਦਾ ਕੀ ਮਤਲਬ ਹੈ? ਅੱਗੋਂ ਕਹਿੰਦਾ ਇਹ ਸਾਡੇ ਵਿੱਚ ਏਕਤਾ ਬੜੀ, ਅਸੀਂ ਲੱਤਾਂ ਨਹੀਂ ਖਿੱਚਦੇ, ਅਸੀਂ ਆਪਣਿਆਂ ਨੂੰ ਜੇ ਕੋਈ ਗਰੀਬ ਹੈ ਨਾਲ ਖੜਾ ਕਰਦੇ ਹਾਂ, ਜੇ ਘਰ ਨਹੀਂ ਇਕੱਠੇ ਹੋ ਕੇ ਲੈ ਦਿੰਦੇ ਹਾਂ। ਮੁੱਕਦੀ ਗੱਲ ਕਹਿੰਦਾ ਜੇ ਕੋਈ ਸਾਡੀ ਕੌਮ ਤੇ ਭੀੜ ਪੈ ਜਾਏ ਫਿਰ ਅਸੀਂ ਮੈਦਾਨ ਛੱਡ ਕੇ ਭੱਜਦੇ ਨਹੀਂ, ਮਰ ਕੇ ਹੀ ਹਟਦੇ ਹਾਂ। ਇਸ ਕਰਕੇ ਮਰਹੱਠੇ।
ਉਹ ਜਦੋਂ ਆਖਣ ਲੱਗਾ ਸੀ ਮਰ ਕੇ ਹੀ ਹਟਦੇ ਆ, ਤੇ ਗੁਰਸਿੱਖ ਦੀ ਅੱਖਾਂ ਭਰ ਆਈ, ਬੰਦਗੀ ਕਰਨ ਵਾਲੀ ਰੂਹ, ਨਿਤਨੇਮ ਕਰਨ ਵਾਲਾ। ਤੇ ਉਹ ਮਰਹੱਟਾ ਕਹਿਣ ਲੱਗਾ, ਤੂੰ ਕਿਉਂ ਵੈਰਾਗ ਵਿੱਚ ਆ ਗਿਆ, ਤੇਰੀ ਅੱਖਾਂ ਵਿੱਚ ਪਾਣੀ ਕਿਉਂ ਆ ਗਿਆ? ਕਹਿਣ ਲੱਗਾ, ਤੁਸੀਂ ਤਾਂ ਮਰ ਕੇ ਹੀ ਹਟਦੇ ਹੋ, ਮੇਰੇ ਬਾਪੂ ਕਲਗੀਆਂ ਵਾਲੇ ਨੇ, ਗੁਰੂ ਅਰਜਨ ਦੇਵ ਜੀ ਨੇ ਇਹੋ ਜਿਹੇ ਯੋਧੇ ਬਣਾਏ ਜਿਹੜੇ ਮਰ ਕੇ ਵੀ ਨਹੀਂ ਹਟਦੇ। ਬਾਬਾ ਦੀਪ ਸਿੰਘ ਵਰਗੇ, ਜਿਹੜੇ ਮਰ ਕੇ ਵੀ ਦੁਸ਼ਮਣਾਂ ਨੂੰ ਕਾਜਰਾ ਪਾ ਦਿੰਦੇ। ਇਹ ਕਿਹੜੀ ਪਾਵਰ ਹੈ? ਇਹ ਅੰਮ੍ਰਿਤ ਦੀ ਪਾਵਰ ਹੈ, ਸੁਪਰੀਮ ਪਾਵਰ ਹੈ, ਬਾਣੀ ਦੀ ਪਾਵਰ ਹੈ, ਨਿਤਨੇਮ ਤੇ ਅੰਮ੍ਰਿਤ ਵੇਲੇ ਦੀ ਪਾਵਰ ਹੈ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਸ਼ਹੀਦਾਂ ਦੇ ਸਰਤਾਜ ਇਸੇ ਕਰਕੇ ਕਹਿੰਦੇ ਨੇ, ਮਹਾਰਾਜ ਤੁਸੀਂ ਤਾਂ ਸਾਰੇ ਸ਼ਹੀਦਾਂ ਦੇ ਸਿਰ ਦੇ ਵੀ ਤਾਜ ਬਣ ਗਏ, ਜਿਹੜੀ ਕੁਰਬਾਨੀ ਤੁਸੀਂ ਕਰ ਗਏ ਉਹ ਕਿਸੇ ਦੇ ਹਿੱਸੇ ਵਿੱਚ ਨਹੀਂ ਆਈ। ਮਹਾਰਾਜ ਦਾ ਨਾਮ ਬੜੇ ਪਿਆਰ ਨਾਲ ਜਪਾਂਗੇ, ਕਰਿਓ ਕਿਰਪਾ ਸਾਰੇ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਜਪਿਓ
ਜਿਨ ਅਰਜਨ ਦੇਵ ਗੁਰੂ ਫਿਰ ਸੰਕਟ
ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਜਪਿਓ ਜਿਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ। ਅਰਜਨ ਦੇਵ ਗੁਰੂ, ਅਰਜਨ ਦੇਵ ਗੁਰੂ, ਅਰਜਨ
ਦੇਵ ਗੁਰੂ ਅਰਜਨ ਦੇਵ
ਗੱਜ ਕੇ ਅਰਜਨ
ਦੇਵ ਗੁਰੂ ਅਰਜਨ ਦੇਵ ਗੁਰੂ
ਅਰਜਨ ਦੇਵ ਗੁਰੂ।
ਅਰਜਨ ਦੇਵ ਗੁਰੂ।
ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਜਬ ਲੋ ਨਹੀਂ ਭਾਗ ਲੀਲਾਰ ਉਦੈ, ਤਬ ਲੋ ਭ੍ਰਮ ਤੇ ਫਿਰਤੇ ਬਹੁਤਾਇਓ। ਜਬ ਲੋ ਨਹੀਂ ਭਾਗ ਲੀਲਾਰ ਉਦੈ, ਤਬ ਲੋ ਭ੍ਰਮ ਤੇ ਫਿਰਤੇ ਬਹੁਤਾਇਓ। ਕਲ ਘੋਰ ਸਮੁੰਦਰ ਮੇ ਬੂੜਤ ਹੈ, ਕਬਹੂ ਮਿਟ ਹੈ ਨਹੀਂ
ਪਛਤਾਇਓ।
ਜਪਿਓ ਜਿਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨਾ ਆਇਓ। ਜਪਿਓ
ਅਰਜਨ ਦੇਵ ਗੁਰੂ ਫਿਰ
ਸੰਕਟ ਜੋਨ ਗਰਭ ਨਾ ਆਇਓ। ਜਪਿਓ
ਜਪਿਓ ਜਿਨ ਅਰਜਨ
ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨਾ ਆਇਓ। ਜਪਿਓ ਜਿਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨਾ ਆਇਓ। ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਸਿਮਰੋ ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਸਿਮਰੋ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ। ਤਤ ਵਿਚਾਰ ਯਹ ਮਥੁਰਾ, ਜਗ ਤਾਰਨ ਕੋ ਅਵਤਾਰ ਬਨਾਇਓ। ਤਤ ਵਿਚਾਰ ਯਹ ਮਥੁਰਾ, ਜਗ ਤਾਰਨ ਕੋ ਅਵਤਾਰ ਬਨਾਇਓ। ਜਪਿਓ ਜਿਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨਾ ਆਇਓ। ਜਪਿਓ
ਜਿਨ ਅਰਜਨ
ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨਾ ਆਇਓ।
ਜਪਿਓ ਜਿਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨਾ।
ਜਪ ਲੋ ਜਪਿਓ
ਜਪਿਓ ਜਿਨ ਅਰਜਨ
ਦੇਵ ਗੁਰੂ ਫਿਰ
ਸੰਕਟ ਜੋਨ ਗਰਭ ਨਾ।
ਅਰਜਨ ਦੇਵ ਗੁਰੂ ਅਰਜਨ ਦੇਵ ਗੁਰੂ
ਅਰਜਨ ਦੇਵ
ਅਰਜਨ ਦੇਵ ਗੁਰੂ ਅਰਜਨ ਦੇਵ ਗੁਰੂ
ਅਰਜਨ ਦੇਵ
ਅਰਜਨ ਦੇਵ ਗੁਰੂ ਅਰਜਨ ਦੇਵ ਗੁਰੂ।
ਅਰਜਨ ਦੇਵ
ਵਾਹਿਗੁਰੂ ਵਾਹਿਗੁਰੂ ਜੁੜ ਜਾਓ।
ਵਾਹਿਗੁਰੂ ਵਾਹਿਗੁਰੂ।
ਸਾਰੇ ਜਪੋ ਭਾਈ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਜਪਿਓ ਜਿਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨਾ। ਜਪਿਓ ਜਿਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨਾ ਆਇਓ। ਸੰਕਟ ਜੋਨ ਗਰਭ ਨਾ ਆਇਓ। ਫਿਰ ਸੰਕਟ ਜੋਨ ਗਰਭ ਨਾ, ਗਰਭ ਨਾ, ਗਰਭ ਨਾ। ਜਪਿਓ ਜਿਨ ਅਰਜਨ ਦੇਵ ਗੁਰੂ ਜਪਿਓ ਜਿਨ।
ਦੇਵ। ਸੰਕਟ।